ਪੰਜਾਬ ਪੁਲਿਸ ਵੱਲੋਂ ਯੁੱਧ ਨਸ਼ਿਆਂ ਦੇ ਵਿਰੁੱਧ ਦੇ ਤਹਿਤ ਬਹੁਤ ਸਖਤਾਈ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਅੱਜ ਅਸੀਂ ਸੰਗਰੂਰ ਦੇ ਰਾਮਨਗਰ ਬਸਤੀ ਵਿੱਚ ਖੜ੍ਹੇ ਹਾਂ, ਜਿੱਥੇ ਕਿ 250-300 ਦੇ ਕਰੀਬ ਪੁਲਿਸ ਮੁਲਾਜ਼ਮ, ਵੱਡੇ ਵੱਡੇ ਅਫਸਰ ਇੱਥੇ ਆ ਕੇ ਰੇਡ ਕਰ ਰਹੇ ਹਨ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿ ਕੱਲੇ ਕੱਲੇ ਘਰ ਦੀ ਜਾ ਕੇ ਤਲਾਸ਼ੀ ਲਈ ਜਾ ਰਹੀ ਹੈ ਅਤੇ ਜੋ ਵਿਅਕਤੀ ਸ਼ੱਕੀ ਹਨ ਜਾਂ ਜਿਨ੍ਹਾਂ ਦੇ ਪਹਿਲਾਂ ਪਰਚਾ ਤੇ ਕੋਈ ਹੈ, ਉਹਨਾਂ ਨੂੰ ਵੀ ਪਹਿਲ ਦੇ ਆਧਾਰ ਤੇ ਚੈੱਕ ਕੀਤਾ ਜਾ ਰਿਹਾ ਹੈ ਅਤੇ ਕਾਫੀ ਜ਼ਿਆਦਾ, ਕਾਫੀ ਵੱਡੀ ਗਿਣਤੀ ਦੇ ਵਿੱਚ ਪੁਲਿਸ ਨੂੰ ਕਾਮਯਾਬੀਆਂ ਵੀ ਮਿਲੀਆਂ ਨੇ ਸੰਗਰੂਰ ਸ਼ਹਿਰ ਦੇ ਵਿੱਚ। ਜੇਕਰ ਗੱਲ ਕੀਤੀ ਜਾਵੇ ਨਸ਼ਿਆਂ ਦੀਆਂ, ਵੱਡੀਆਂ ਵੱਡੀਆਂ ਹਨ, ਮੋਟਰਸਾਈਕਲ ਫੜੇ ਗਏ ਹਨ ਜੋ ਕਿ ਚੋਰੀ ਦੇ ਪਾਏ ਗਏ ਸਨ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਪੁਲਿਸ ਵੱਲੋਂ ਕੱਲੀ ਕੱਲੀ ਚੀਜ਼ ਨੂੰ ਖੰਗਾਲਿਆ ਜਾ ਰਿਹਾ ਹੈ ਅਤੇ ਨਾਲ ਜੇਕਰ ਗੱਲ ਕੀਤੀ ਜਾਵੇ, ਜਿੱਥੇ ਜੈਂਟਸ ਪੁਲਿਸ ਹੈ, ਉੱਥੇ ਨਾਲ ਮਹਿਲਾਵਾਂ ਵੀ ਹਨ ਜੋ ਕਿ ਤਲਾਸ਼ੀ ਕਰ ਰਹੇ ਹਨ ਇਸ ਘਰ ਦੀ। ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ। ਤਾਂ ਸਾਡੇ ਨਾਲ ਅਫਸਰ ਸਾਹਿਬਾਨ ਮੌਜੂਦ ਨੇ, ਗੱਲਬਾਤ ਕਰਾਂਗੇ ਉਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਤੁਸੀਂ ਤਲਾਸ਼ੀ ਲੈ ਰਹੇ ਹੋਵੋਗੇ, ਕਿੰਨੇ ਟਾਈਮ ਤੋਂ ਸਰਚ ਅਭਿਆਨ ਚੱਲ ਰਿਹਾ ਹੈ?
ਜਿੱਦਾਂ ਤੁਹਾਨੂੰ ਪਤਾ ਹੀ, ਪੰਜਾਬ ਸਰਕਾਰ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਇੱਕ ਚੱਲ ਰਹੀ ਆ, ਉਹਦੇ ਤਹਿਤ ਹੀ ਮਾਨਯੋਗ ਸ਼੍ਰੀ ਸਰਤਾਜ ਸਿੰਘ ਚਹਿਲ ਐਸਐਸਪੀ ਸੰਗਰੂਰ ਵੱਲੋਂ ਅੱਜ ਇਹ ਆਪਰੇਸ਼ਨ ਚਲਾਇਆ ਜਾ ਰਿਹਾ। ਤੇ ਇਹ ਜਿਹੜੀ ਆਪਾਂ ਬਸਤੀ ਦੇ ਵਿੱਚ ਜੋ ਕਿ ਕਾਫੀ ਇੱਥੇ ਲੋਕ ਜਿਹੜੇ ਨੇ ਉਹ ਨਸ਼ਾ ਵੇਚਦੇ ਸੀ, ਉਹਨਾਂ ਵਿੱਚੋਂ ਅਸੀਂ ਕਾਫੀ ਬੁੱਕ ਵੀ ਕੀਤੇ ਹੋਏ ਆ। ਉਹਦੇ ਤਹਿਤ ਹੀ ਲੜੀ ਦੇ ਵਿੱਚ ਅੱਜ ਅਸੀਂ ਸਵੇਰ ਤੋਂ ਜਿਹੜਾ 7 ਵਜੇ ਤੋਂ ਤਕਰੀਬਨ 250 ਮੁਲਾਜ਼ਮ ਜਿਹੜੇ ਡੀਐਸਪੀ ਰੂਰਲ ਡੀਐਸਪੀ ਸੰਜੀਵ ਜੀ ਨਾਲ ਸਾਰਾ ਅਸੀਂ ਟੀਮਾਂ ਬਣਾ ਕੇ ਪ੍ਰੋਪਰ ਇਹਨਾਂ ਦੀ ਸਰਚ ਕਰ ਰਹੇ ਹਾਂ। ਤੇ ਬਕਾਇਦਾ ਪ੍ਰੋਪਰ ਪਹਿਲਾਂ ਇਹਨਾਂ ਦੀ ਅਸੀਂ ਨਾਕਾਬੰਦੀ ਕੀਤੀ ਆ ਵੀ ਤਾਂ ਜੋ ਕੋਈ ਮਾੜਾ ਬੰਦਾ ਜਿਹੜਾ ਕੋਈ ਐਂਟਰ ਜਾਂ ਬਾਹਰ ਨਾ ਨਿਕਲ ਸਕੇ, ਤੇ ਤਲਾਸ਼ੀ ਜਿਹੜੀ ਅਭਿਆਨ ਜਾਰੀ ਆ।
ਸਰ, ਲਗਾਤਾਰ ਆਪਾਂ ਦੇਖਦੇ ਹਾਂ ਕਿ ਰਾਮਨਗਰ ਬਸਤੀ ਦੇ ਵਿੱਚ ਜ਼ਿਆਦਾ ਤਲਾਸ਼ੀ ਹੁੰਦੀ ਹੈ, ਜ਼ਿਆਦਾਤਰ ਇੱਥੇ ਜਦੋਂ ਨਸ਼ਾ ਦਾ ਕਾਰੋਬਾਰ ਹੁੰਦਾ ਹੈ। ਪਿਛਲੀ ਵਾਰ ਦੇਖਿਆ ਕਿ ਆਪਾਂ ਪੀਲਾ ਪੰਜਾ ਚੱਲਿਆ ਸੀ ਇੱਥੇ।
ਹਾਂਜੀ, ਜਿੱਦਾਂ ਤੁਹਾਨੂੰ ਪਤਾ ਇਹ ਜਿਹੜਾ ਇਸ ਏਰੀਏ ਵਿੱਚ ਥੋੜ੍ਹਾ ਜਿਹਾ ਜਿਹੜੇ ਕ੍ਰਿਮੀਨਲ ਸਾਰੇ ਨਹੀਂ ਹੈ, ਵਿੱਚ ਜਿਹੜੇ ਹਟਦੇ ਨਹੀਂ ਹੈਗੇ, ਉਹਨਾਂ ਵਿੱਚ ਇੱਕ ਖਾਸ ਬਰਾਦਰੀ ਹੈਗੀ ਆ, ਉਹ ਜਿਹੜਾ ਇਹ ਕੰਮ ਕਰਦੇ ਆ। ਅੱਜ ਵੀ ਅਸੀਂ ਉਹਨਾਂ ਦਾ ਪੂਰਾ ਜਿਹੜਾ ਉਹਨਾਂ ਨੂੰ ਸਨੱਬ ਕਰ ਰਹੇ ਹਾਂ। ਕੁਛ ਇਹਨਾਂ ਨੇ ਬੈਕ ਡੋਰ 'ਤੇ ਐਂਟਰੀ ਵੀ ਰੱਖੀ ਹੋਈਆਂ ਨੇ, ਜੋ ਰਸਤਾ ਨਿਕਲਦਾ ਇਹਨਾਂ ਦਾ। ਤੇ ਉਸ ਤਹਿਤ ਅਸੀਂ ਪੂਰੀ ਜਿਹੜੀ ਆਪਣੇ ਇਹਨਾਂ ਖਿਲਾਫ ਸਖਤੀ ਵਰਤ ਰਹੇ ਹਾਂ ਤੇ ਹੋ ਸਕਦਾ ਸਾਨੂੰ ਅੱਛੀ ਰਿਕਵਰੀ ਹੋ ਸਕੇ। ਤੇ ਇਸ ਦੇ ਵਿੱਚ ਹੀ ਕੁਛ ਅਸੀਂ ਹੁਣ ਮੋਟਰਸਾਈਕਲ ਵੀ ਕਬਜ਼ੇ ਵਿੱਚ ਲਿਆ, ਜਿਨ੍ਹਾਂ ਦਾ ਕੋਈ ਨਾ ਕੋਈ ਆਰਸੀ ਆ, ਨਾ ਕੋਈ ਮਲਕੀਤੀ ਆ, ਉਹ ਅਸੀਂ ਪ੍ਰੋਪਰ ਵੈਰੀਫਾਈ ਕਰਾਂਗੇ।
ਕਿਤੇ ਨਾ ਕਿਤੇ ਇਹ ਜੋ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ, ਤਾਂ ਇਹ ਹੋ ਸਕਦਾ ਕਿ ਮੋਟਰਸਾਈਕਲ ਚੋਰੀ ਦੇ ਹੋਣ, ਇਹਨਾਂ ਮੋਟਰਸਾਈਕਲ ਨੂੰ ਜੋ ਵਰਤਦੇ ਨੇ।
ਦੇਖੋ, ਜਦੋਂ ਕੋਈ ਮਾੜਾ ਬੰਦਾ ਹੈ ਜਿਹੜਾ ਕੋਈ ਕੰਮ ਕਰਦਾ, ਉਹ ਨੈਚੁਰਲੀ ਜਿਹੜਾ ਵਹੀਕਲ ਆ ਕੋਈ ਚੋਰੀ ਦਾ ਜਾਂ ਕੋਈ ਜਿਹੜਾ ਅਨਕਲੇਮਡ ਦਾ ਉਹੀ ਯੂਜ਼ ਕਰਦਾ। ਉਹ ਸਾਡੀ ਸਾਰੀ ਟੀਮ ਲੱਗੀ ਹੈ ਪ੍ਰੋਪਰ, ਉਹਦੀ ਜਿਹੜੇ ਮੋਟਰਸਾਈਕਲ ਬਰਾਮਦ ਹੋਏ ਆ, ਉਹਨਾਂ ਦਾ ਅਸੀਂ ਪ੍ਰੋਪਰ ਜਿਹੜਾ ਮਲਕੀਤੀ ਆਪਣਾ ਜਿਹੜਾ ਟਰੇਸ ਕਰਾਂਗੇ।
ਸਰ, ਅੱਜ ਕੋਈ ਨਸ਼ਾ ਜਾਂ ਚਿੱਟਾ ਜਾਂ ਕੋਈ ਸੁਲਫਾ ਜਾਂ ਕੋਈ ਅਫੀਮ ਵਗੈਰਾ ਫੜੀ ਗਈ ਅੱਜ?
ਦੇਖੋ, ਅਜੇ ਆਪਰੇਸ਼ਨ ਚੱਲ ਰਿਹਾ ਵਾ, ਆਪਰੇਸ਼ਨ ਗੋਇੰਗ ਹੋਣਾ। ਨਾਲੇ ਮੇਨ ਸਾਡਾ ਫੋਕਸ ਚਲੋ ਰਿਕਵਰੀ ਦਾ ਵੀ ਹੈ, ਬਟ ਸਾਡਾ ਇਹਦੇ ਨਾਲ ਇਹ ਵੀ ਹੁੰਦਾ ਵੀ ਹਾਂ, ਜਿਹੜਾ ਮਾੜੇ ਬੰਦੇ 'ਤੇ ਪ੍ਰੈਸ਼ਰ ਪਵੇ ਅਤੇ ਚੰਗੇ ਬੰਦੇ ਨੂੰ ਜਿਹੜਾ ਕੌਨਫੀਡੈਂਸ ਹੋਵੇ ਵੀ ਹਾਂ, ਜਿਹੜੀ ਪੰਜਾਬ ਪੁਲਿਸ ਆ ਵੀ ਇਹ ਜਿਹੜਾ ਕੰਮ ਕਰ ਰਹੀ ਆ, ਅਤੇ ਹੋ ਸਕਦਾ ਵੀ ਅਸੀਂ ਅੱਛੀ ਰਿਕਵਰੀ ਕਰ, ਕਿਉਂਕਿ ਪਿਛਲੇ ਜਦੋਂ ਦਾ ਇਹ ਆਪਰੇਸ਼ਨ ਚੱਲਿਆ ਤਾਂ ਡਿਸਟ੍ਰਿਕਟ ਸੰਗਰੂਰ ਵੱਲੋਂ 112 ਦੇ ਕਰੀਬ ਜਿਹੜਾ NDPS ਦੇ ਪਰਚੇ ਦਰਜ ਕੀਤੇ ਜਾ ਕੇ, ਜਿਹਦੇ ਵਿੱਚ 150 ਬੰਦਾ ਅਸੀਂ ਅਰੈਸਟ ਕਰ ਚੁੱਕੇ ਹਾਂ ਅਤੇ ਕਾਫੀ ਮਾਤਰਾ ਵਿੱਚ ਜੋ ਚਿੱਟਾ, ਪੋਪੀ ਹਸਕ, ਓਪੀਅਮ, ਗੋਲੀਆਂ ਵਗੈਰਾ ਬਰਾਮਦ ਕੀਤੀਆਂ, ਅਤੇ ਅਸੀਂ ਅੱਗੇ ਤੋਂ ਵੀ ਇਹ ਆਪਣਾ ਜਿਹੜਾ ਕੰਮ ਜ਼ੋਰਾਂ ਸ਼ੋਰਾਂ ਨਾਲ ਕਰਾਂਗੇ।
ਸਰ, ਜੋ ਵਿਅਕਤੀ ਨਸ਼ੇ ਦਾ ਆਦੀ ਹੋ ਚੁੱਕਿਆ, ਉਹਨਾਂ ਵਾਸਤੇ ਕੀ ਉਪਰਾਲਾ ਹੈ ਜੋ ਛੱਡਣਾ ਚਾਹੇ?
ਦੇਖੋ, ਇਹ ਇੱਕ ਹੈ ਤਰ੍ਹਾਂ ਇਹ ਜਿਹੜਾ ਯੂਜ਼ ਕਰਦੇ ਆ, ਹੈ ਤਾਂ ਨਸ਼ਾ ਹੀ ਆ, ਬਿਮਾਰੀ ਆ ਇਹ। ਉਹਦੇ ਸੰਬੰਧ ਸਰਕਾਰ ਦੀਆਂ ਵੀ ਜਿਹੜੀਆਂ ਆਪਣਾ ਗਾਈਡਲਾਈਨਸ ਨੇ ਅਤੇ ਅਸੀਂ ਆਪਣੀਆਂ ਟੀਮਾਂ ਬਣਾਈਆਂ ਹੋਈਆਂ ਨੇ, SHO level ਦੇ ਅੱਗੇ ਬੀਟ ਸਿਸਟਮ ਬਣਾਇਆ। ਜਿਹੜਾ ਬੰਦਾ ਕੋਈ ਨਸ਼ਾ ਕਰਦਾ, ਉਹਨੂੰ ਅਸੀਂ ਆਪਣਾ ਪ੍ਰੋਪਰ ਪਿਆਰ ਦੇ ਤਰੀਕੇ ਨਾਲ, ਫੈਮਿਲੀ ਦੇ ਆਪਣਾ ਸਹਿਮਤੀ ਨਾਲ ਜਿਹੜਾ ਉਹਨੂੰ ਅਸੀਂ ਆਪਣੇ ਜਿਹੜੇ ਸਾਡੇ ਸੈਂਟਰ ਬਣੇ ਹੋਏ ਆ ਉੱਥੇ ਦਾਖਲ ਕਰਨਾ, ਤਾਂ ਜੋ ਆਪਣਾ ਉਹ ਨਸ਼ਾ ਛੱਡ ਸਕਣ।
ਡਿਪਟੀ ਸਾਹਿਬ ਨਾਲ ਗੱਲ ਕਰਾਂਗੇ। ਡਿਪਟੀ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਜੋ ਅੱਜ ਇਹ ਤਲਾਸ਼ੀ ਅਭਿਆਨ ਚਲਾਇਆ ਜਾ ਰਿਹਾ ਹੈ ਤੇ ਲਗਾਤਾਰ ਇਸੇ ਮਹੱਲੇ ਦੇ ਵਿੱਚ ਜ਼ਿਆਦਾ ਚੈਕਿੰਗ ਹੁੰਦੀ ਹੈ?
ਯੁੱਧ ਨਸ਼ਿਆਂ ਵਿਰੁੱਧ ਆਪਰੇਸ਼ਨ ਦੇ ਤਹਿਤ ਰਾਮਨਗਰ ਬਸਤੀ, ਜਿਹੜਾ ਇੱਕ ਸੰਗਰੂਰ ਸ਼ਹਿਰ ਦਾ ਹੌਟਸਪੌਟ ਕਿਹਾ ਜਾਂਦਾ, ਇਹਦੇ 'ਚ ਕਾਫੀ ਲੋਕ ਨਸ਼ੇ ਦੇ ਕਾਰੋਬਾਰ 'ਚ ਇਨਵੋਲਵ ਨੇ, ਜਿਨ੍ਹਾਂ ਨੂੰ ਅਸੀਂ ਸ਼ਾਰਟਲਿਸਟ ਕੀਤਾ ਹੋਇਆ ਅਤੇ ਜਿਨ੍ਹਾਂ ਦੇ ਖਿਲਾਫ ਅਸੀਂ ਸਮੇਂ-ਸਮੇਂ ਸਿਰ ਸਪੈਸ਼ਲ ਆਪਰੇਸ਼ਨ ਚਲਾਉਂਦੇ ਰਹਿੰਦੇ ਹਾਂ। ਜੇ ਤੁਸੀਂ ਇੱਕ ਸਬ ਡਿਵੀਜ਼ਨ ਸੰਗਰੂਰ ਦੀ ਗੱਲ ਕਰੀਏ ਤਾਂ ਅਸੀਂ ਜਦੋਂ ਦੀ ਇਹ ਮੁਹਿੰਮ ਚੱਲੀ ਹੈ, 20 ਮੁਕੱਦਮੇ ਦਰਜ ਕਰਕੇ ਤਾਂ 30 ਦੇ ਕਰੀਬ ਮੁਲਜ਼ਮਾਂ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਭੇਜ ਚੁੱਕੇ ਹਾਂ। ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਜਿਨ੍ਹਾਂ ਦੇ ਖਿਲਾਫ ਕਮਰਸ਼ੀਅਲ ਕੁਆਂਟਿਟੀ ਦੇ ਮੁਕੱਦਮੇ ਦਰਜ ਹੋਏ ਨੇ, ਉਹਨਾਂ ਦੀ ਅਸੀਂ ਪ੍ਰਾਪਰਟੀ ਵੀ ਕੁਰਕ ਕਰਾਵਾਂਗੇ। ਜਿਨ੍ਹਾਂ ਨੇ ਗਲਤ ਤਰੀਕੇ ਨਾਲ ਨਜਾਇਜ਼ ਉਸਾਰੀਆਂ ਕੀਤੀਆਂ ਹੋਈਆਂ ਨੇ ਜਾਂ ਨਜਾਇਜ਼ ਕਬਜ਼ੇ ਕਰਕੇ ਮਕਾਨ ਬਣਾਏ ਹੋਏ ਨੇ, ਮਹਿੰਗੇ ਮਕਾਨ ਬਣਾਏ ਹੋਏ ਨੇ, ਉਹਨਾਂ ਦਾ ਅਸੀਂ ਜਿਹੜਾ EO ਵੱਲੋਂ ਜਾਂ ਸਥਾਨਕ ਜਿਹੜੀਆਂ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਉਹਨਾਂ ਦੇ ਖਿਲਾਫ ਵੱਖਰੀ ਕਾਰਵਾਈ ਕੀਤੀ ਜਾ ਰਹੀ ਹੈ ਅਤੇ ਉਹਨਾਂ ਵੱਲੋਂ ਤਾਂ ਦੇਖਿਆ ਹੋਣਾ ਵੀ ਪਿੱਛੇ ਜਿਹੇ ਇੱਕ ਮੁਹਿੰਮ ਦੇ ਤਹਿਤ ਡੈਮੋਲੀਸ਼ਨ ਵੀ ਕੀਤੀ ਗਈ ਸੀ।
ਸਰ, ਕਿਹਾ ਜਾਂਦਾ ਕਿ ਸਿਰਫ ਉਹਨਾਂ ਦੇ ਮਕਾਨ ਢਾਏ ਜਾਂਦੇ ਨੇ ਜੋ ਨਸ਼ਾ ਵੇਚਦੇ ਨੇ, ਜਿਨ੍ਹਾਂ ਦਾ ਕਿ ਸਰਕਾਰੀ ਜਗ੍ਹਾ 'ਤੇ ਕੋਈ ਕਬਜ਼ਾ ਗਾ। ਜੇਕਰ ਗੱਲ ਕੀਤੀ ਜਾਵੇ ਕਿ ਉਹਨਾਂ ਦੇ ਵੀ ਢਾਹੇ ਜਾਣਗੇ ਜਿਨ੍ਹਾਂ ਦੀ ਕੋਈ ਆਪਦੀ ਪ੍ਰਾਪਰਟੀ ਵੀ ਆ, ਉਹ ਕਿਸੇ ਉਹਨਾਂ ਰਜਿਸਟਰੀ ਵੀ ਕਰ ਰੱਖੀ ਹੋਵੇ?
ਇਹ ਜਿਹੜਾ ਮਿਊਨਸੀਪਲ ਕਾਰਪੋਰੇਸ਼ਨ ਦੇ ਜਿਹੜੇ ਨੋਰਮਸ ਤੇ ਰੂਲਸ ਐਂਡ ਰੈਗੂਲੇਸ਼ਨ ਨੇ, ਇਹ ਉਹਨਾਂ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ। ਸਾਡਾ ਮਕਸਦ ਹੈ ਕਿ ਜਿਹੜੇ ਨਸ਼ੇ ਦੇ ਕਾਰੋਬਾਰ ਨਾਲ ਜੇ ਕਿਸੇ ਨੇ ਕੋਈ ਜਾਇਦਾਦ ਬਣਾਈ ਹੈ, ਉਹਦੇ ਖਿਲਾਫ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਸਰ, ਅੱਜ ਕੋਈ ਬਰਾਮਦ ਹੋਇਆ ਕੁਛ?
ਅੱਜ ਅਸੀਂ ਕਈ ਨਜਾਇਜ਼ ਵਹੀਕਲ ਇੰਪਾਊਂਡ ਕੀਤੇ ਨੇ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ। ਜੇ ਕੋਈ ਕ੍ਰਾਈਮ ਨਾਲ ਇਨਵੋਲਵ ਹੋਏ ਤਾਂ ਉਹਨਾਂ ਦੇ ਖਿਲਾਫ ਵੀ ਸਖਤ ਕਾਰਵਾਈ ਕਰਾਂਗੇ। ਅਜੇ ਸਾਡਾ ਆਪਰੇਸ਼ਨ ਚੱਲ ਰਿਹਾ, ਸਾਨੂੰ ਉਮੀਦ ਹੈ ਕਿ ਹੋਰ ਵੀ ਰਿਕਵਰੀਜ਼ ਹੋਣ ਦੀ ਉਮੀਦ ਹੈਗੀ।
ਕਿੰਨੇ ਸਰ ਮੁਲਾਜ਼ਮ ਨੇ ਆਪਣੇ?
ਇਹ 200 ਦੇ ਕਰੀਬ ਅਸੀਂ ਮੁਲਾਜ਼ਮ ਇਹਦੇ ਚ ਲਾਏ ਹੋਏ ਨੇ।
ਜੀ ਬਿਲਕੁਲ, ਇਹ ਸਨ ਸਾਡੇ ਨਾਲ ਡੀਐਸਪੀ ਸਿਟੀ, ਜਿਨ੍ਹਾਂ ਨੇ ਕਿਹਾ ਹੈ ਕਿ ਕਿਸੇ ਵੀ ਨਸ਼ਾ ਤਸਕਰ ਨੂੰ ਬਖਸ਼ਿਆ ਨਹੀਂ ਜਾਵੇਗਾ। ਯੁੱਧ ਨਸ਼ਾ ਵਿਰੁੱਧ ਜੇਕਰ ਗੱਲ ਕੀਤੀ ਜਾਵੇ ਤਾਂ ਮੁਹਿੰਮ ਚੱਲ ਰਹੀ ਹੈ ਤੇ ਅੱਜ ਵੀ ਜੋ ਇਹਨਾਂ ਦਾ ਸਰਚ ਅਭਿਆਨ ਹੈ ਹਲੇ ਜਾਰੀ ਹੈ ਤੇ ਹੋਰ ਵੀ ਕਿਤੇ ਨਾ ਕਿਤੇ ਕੋਈ ਰਿਕਵਰੀ ਹੋਣ ਦੇ ਚਾਂਸ ਇਹਨਾਂ ਕੋਲ ਹਨ ਅਤੇ ਮੋਟਰਸਾਈਕਲ ਜੋ ਬਿਨਾਂ ਨੰਬਰ ਤੋਂ ਸਨ, ਉਹ ਵੀ ਇਹਨਾਂ ਨੇ ਬਰਾਮਦ ਕੀਤੇ ਹਨ। ਸੰਗਰੂਰ ਤੋਂ ਗੁਰਵਿੰਦਰ ਸਿੰਘ, Great Punjab TV.